ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਜਿਹੜਾ ਬਡਾਲਾ ਪਿੰਡ ਦੇ ਵਿੱਚ ਸ਼ੁਰੂਆਤ ਜਿਹੜੀ ਉਹ ਕਰ ਦਿੱਤੀ ਗਈ ਆ ਬੀਜਣ ਦੀ। ਕਾਰਜ ਤਾਂ ਚੱਲਦਿਆਂ ਨੂੰ ਤਕਰੀਬਨ ਜਦੋਂ ਦਾ ਹੀ ਪਾਣੀ ਆਇਆ, ਤਕਰੀਬਨ ਉਦੋਂ ਦੇ ਹੀ, ਤਕਰੀਬਨ 15-20 ਦਿਨ ਬਾਅਦ ਹੀ ਸੰਸਥਾ ਇਸ ਨਗਰ ਦੇ ਵਿੱਚ ਆ ਚੁੱਕੀ ਸੀਗੀ। ਪਾਣੀ ਦੇ ਵਿੱਚ ਬੋਟਾਂ ਲੈ ਕੇ ਵੀ ਸੇਵਾਵਾਂ ਨਿਭਾਈਆਂ। ਫਿਰ ਉਸ ਤੋਂ ਬਾਅਦ ਜਦੋਂ ਗੋਦ ਲੈਣ ਦੀ ਗੱਲ ਆਈ ਤੇ ਆਪਾਂ ਤਕਰੀਬਨ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡਾਂ ਦੀ ਉੱਥੇ ਗੱਲ ਚੱਲੀ ਸੀ ਵੀ ਉਹ ਗੋਦ ਲਈਏ, ਪਰ ਫਿਰ ਬਾਅਦ ਦੇ ਵਿੱਚ ਬਡਾਲੇ ਪਿੰਡ ਦੀ ਇੱਥੋਂ ਦੇ ਵੀਰਾਂ ਨਾਲ ਗੱਲ ਹੋਈ, ਕਿਉਂਕਿ ਅਸੀਂ ਸੇਵਾ ਕਰਦੇ ਸਾਰੇ ਪਿਆਰ ਪੈ ਗਿਆ ਇਸ ਪਿੰਡ ਦੇ ਵਿੱਚ, ਕਿਉਂਕਿ ਘਰ ਘਰ ਜਾ ਕੇ ਸਮਾਨ ਵੰਡਦੇ ਰਹੇ ਕਿਸ਼ਤੀਆਂ ਵਿੱਚ ਲਿਜਾ ਕੇ, ਤੇ ਸਾਰਿਆਂ ਨਾਲ ਜਾਣ ਪਛਾਣ ਹੋਈ ਸੀ। ਫਿਰ ਉਦੋਂ ਗੱਲਬਾਤ ਹੋਈ ਵੀ ਇਹਨਾਂ ਦੀ ਜਿਹੜੀ ਫਸਲ 19 'ਚ ਵੀ ਖਤਮ ਹੋਈ, 23 'ਚ ਵੀ ਖਤਮ ਹੋਈ, ਤੇ ਫਿਰ ਇਹ ਜਿਹੜੀ 25 'ਚ ਬਿਲਕੁਲ ਹੀ ਜ਼ਿਆਦਾ 2800 ਤੋਂ ਉੱਪਰ ਰਕਬਾ ਸੀ ਜਿਹੜਾ ਬਿਲਕੁਲ ਖਤਮ ਹੋ ਗਿਆ। ਫਿਰ ਉਸ ਤੋਂ ਬਾਅਦ 2800 ਕਿੱਲੇ ਦਾ ਅਸੀਂ ਐਲਾਨ ਕੀਤਾ ਵੀ ਅਸੀਂ 2800 ਕਿੱਲਾ ਪੂਰਾ ਜਿਹੜਾ ਬਡਾਲੇ ਪਿੰਡ ਦਾ ਬੀਜਾਂਗੇ। ਉਸ ਤੋਂ ਬਾਅਦ 500 ਕਿੱਲਾ ਕਿਸੇ ਹੋਰ ਸੰਸਥਾ ਨੇ ਲੈ ਲਿਆ ਵਿੱਚੋਂ, ਤੇ ਤਕਰੀਬਨ 2300 ਕਿੱਲਾ ਜਿਹੜਾ ਇੱਥੇ ਬਡਾਲੇ ਪਿੰਡ ਦਾ ਜਿਹੜਾ ਸੰਸਥਾ ਵੱਲੋਂ ਬੀਜਣ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਗਈ। ਤੇ ਖਾਦ ਬੀਜ ਜਿਹੜੇ ਤਾਂ ਜਿਨ੍ਹਾਂ ਕੋਲ ਟਰੈਕਟਰ ਹੈਗੇ ਆ, ਜਿਹੜੇ ਉਹ ਬੀਜ ਸਕਦੇ ਆ, ਉਹਨਾਂ ਨੂੰ ਖਾਦ ਬੀਜ ਤੇ ਤੇਲ ਅਸੀਂ ਪਹਿਲਾਂ ਤਕਰੀਬਨ ਅੱਜ ਤੋਂ 4-5 ਦਿਨ ਪਹਿਲਾਂ ਦੇ ਦਿੱਤਾ ਗਿਆ ਸੀ। ਖਾਦ ਬੀਜ ਵੰਡਦੇ ਨੂੰ ਤਕਰੀਬਨ ਅੱਜ ਤੋਂ 3 ਕੁ ਦਿਨ ਪਹਿਲਾਂ ਵੰਡਣੀ ਸ਼ੁਰੂ ਕਰ ਦਿੱਤੀ ਗਈ ਸੀ। ਅੱਜ ਹੁਣ ਜਿਹੜੇ ਛੋਟੇ ਕਿਸਾਨ ਆ, ਜਿਹੜੇ 5 ਕਿੱਲੇ ਤੋਂ ਘੱਟ ਆ, ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਨਾ ਉਹ ਬੀਜ ਸਕਦੇ ਆ ਤੇ ਨਾ ਉਹ ਕਿਰਾਏ ਤੇ ਬੀਜ ਸਕਦੇ, ਉਹਨਾਂ ਨੂੰ ਜਿਹੜਾ ਅੱਜ ਸੁਪਰ ਸੀਡਰ ਲੈ ਕੇ ਆਪ ਸੰਸਥਾ ਵੱਲੋਂ ਬਿਜਾਈ ਕੀਤੀ ਜਾਊਗੀ ਜਿੰਨੀ ਹੋ ਸਕਦੀ। ਅਸੀਂ ਆਪਣੇ ਵੱਲੋਂ ਜ਼ੋਰ ਪੂਰਾ ਮਾਰਾਂਗੇ ਵੀ ਆਪਾਂ ਜਿੱਥੇ ਤੱਕਰ ਜਿੰਨਾ ਚਿਰ ਟਾਈਮ ਹੈਗਾ ਬਿਜਾਈ ਦਾ, ਓਨਾ ਚਿਰ ਨਹੀਂ ਹਟਾਂਗੇ, ਬੀਜਾਂਗੇ ਪੂਰੀ। ਤੇ ਆਸ ਕਰਦੇ ਹਾਂ ਜਲਦ ਇਹ ਸਾਰੀ ਬਡਾਲੇ ਦੀ ਜਿਹੜੀ ਸੇਵਾ ਉਹ ਬੀਜ ਕੇ ਤੇ ਫਿਰ ਜਿਹੜਾ ਅੱਗੇ, ਕਿਉਂਕਿ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜੇ ਟਾਂਡੇ ਦੇ ਅਲੱਗ-ਅਲੱਗ ਸਾਰੇ ਪਿੰਡਾਂ 'ਚ, ਤਕਰੀਬਨ ਕਾਫੀ ਪਿੰਡਾਂ 'ਚ ਪਾਣੀ ਆਇਆ, ਉੱਥੇ ਵੀ ਹੁਣ ਅੱਜ ਤੋਂ 4 ਦਿਨ ਬਾਅਦ ਉੱਥੇ ਹੁਣ ਸੇਵਾਵਾਂ ਸ਼ੁਰੂ ਕਰਨ ਜਾ ਰਹੇ ਹਾਂ। ਰਮਦਾਸ ਏਰੀਏ ਦੇ ਵਿੱਚ ਪਹਿਲਾਂ ਸ਼ੁਰੂਆਤ ਕਰ ਆਏ ਸੀ ਤੇ ਅੱਜ ਮੇਰੇ ਨਾਲ ਮੇਰੇ ਵੀਰ ਬਡਾਲੇ ਦੀਆਂ ਸਮੂਹ ਸੰਗਤਾਂ ਖੜ੍ਹੀਆਂ, ਵੀਰ ਨਿਸ਼ਾਨ ਖੜ੍ਹਾ, ਸੇਵਾ ਵੀਰ ਸਾਰੇ ਜਿੰਨੇ ਖੜ੍ਹੇ ਆ ਤੇ ਕਮੇਟੀ ਮੈਂਬਰ ਵੀ ਆ ਵਿੱਚ ਖੜ੍ਹੇ। ਬਾਕੀ ਵੀਰ ਨਿਸ਼ਾਨ ਦੱਸੂਗਾ। ਅੱਜ ਸ਼ੁਰੂਆਤ ਜਿਹੜੀ ਉਹ ਨਿਸ਼ਾਨ ਦੇ ਖੇਤ ਚੋਂ ਕੀਤੀ ਗਈ ਵੀਰ ਦੇ, ਤੇ ਹੁਣ ਜਲਦ ਜਿਹੜਾ ਜਿੱਥੇ ਜਿੱਥੇ ਬੱਤ ਆਈ ਜਾਊਗਾ, ਜਿੱਥੇ ਜਿੱਥੇ ਸਾਨਾ ਕਿਸਾਨ ਸੰਪਰਕ ਕਰਦੇ ਜਾਣਗੇ, ਉੱਥੇ ਉੱਥੇ ਜਿਹੜੀਆਂ ਕਣਕਾਂ ਦੀ ਬਿਜਾਈ ਹੁੰਦੀ ਰਹੂਗੀ। ਦੋ ਟਰੈਕਟਰ ਲਿਆਂਦੇ 4x4, ਕਿਉਂਕਿ ਜਿੱਥੇ ਦਰਿਆ ਦੇ ਵਿੱਚ ਅਸੀਂ ਵੀਡੀਓ ਰਾਹੀਂ ਪਹਿਲਾਂ ਵੀ ਦੱਸੀ, ਬਹੁਤ ਫਸਲਾਂ ਜਿਹੜੀਆਂ ਜ਼ਮੀਨਾਂ ਤਬਾਹ ਕਰਤੀਆਂ, ਉੱਥੇ ਟਰੈਕਟਰ 4x4 ਹੀ ਕੰਮ ਕਰੂਗਾ। ਇੱਥੇ ਵੀ 4x4 ਹੀ ਚੱਲ ਰਿਹਾ, ਕਿਉਂਕਿ ਇੱਥੇ ਨੋਪੀ ਚੜ੍ਹੀ ਆ, ਜਿਹੜਾ ਛੋਟਾ ਟਰੈਕਟਰ ਨਹੀਂ ਚੱਲ ਪਾਉਂਦਾ। ਪਹਿਲਾਂ ਹਵਾ ਲਵਾਉਣੀ ਪੈਂਦੀ ਆ ਵਾਹ ਕੇ ਪੈਲੀਆਂ ਨੂੰ, ਤਾਂ ਫੇਰ ਬੱਤੇ ਆ ਰਹੀਆਂ। ਇਹਨਾਂ ਨੂੰ ਵਾਹਿਆਂ ਨੂੰ ਤਕਰੀਬਨ, ਨਿਸ਼ਾਨ, ਕਿੰਨੇ ਦਿਨ ਹੋ ਗਏ? ਦੱਸੀਂ ਸਾਰੀ ਕਿੱਦਾਂ, ਕਿੰਨੇ ਦਿਨ ਹੋ ਗਏ ਇਹਨੂੰ ਪੈਲੀਆਂ ਨੂੰ ਵਾਹਿਆਂ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ Baba Deep Singh Sewa Dal Garhdiwala, ਸਾਡਾ ਵੱਡਾ ਵੀਰ ਹੈ ਮੁੱਖ ਸੇਵਾਦਾਰ ਭਾਈ ਮਨਜੋਤ ਸਿੰਘ ਜੀ, ਜਿਹੜੇ ਲਗਾਤਾਰ ਪਿਛਲੇ 2-3 ਮਹੀਨਿਆਂ ਤੋਂ ਸਾਡੇ ਪਿੰਡ ਬੰਡਾਲੇ ਦੇ ਵਿੱਚ ਸੇਵਾ ਨਿਭਾ ਰਹੇ ਆ। 2023 'ਚ ਵੀ ਸੇਵਾ ਨਿਭਾ ਕੇ ਗਏ ਸੀ। ਹੁਣ ਇਸ ਵਾਰ ਜਦੋਂ 2025 ਦੇ ਵਿੱਚ ਹੜ੍ਹ ਆਇਆ ਤਾਂ ਬਹੁਤ ਵੱਡੇ ਪੱਧਰ ਤੇ ਸੇਵਾ ਨਿਭਾ ਰਹੇ ਆ। ਸਾਡੇ ਪਿੰਡ ਦੀਆਂ ਸਾਰੀ ਜਿੰਨੀ 2800 ਕਿੱਲਾ ਜ਼ਮੀਨ ਸੀ, ਇਹਦੇ ਵਿੱਚੋਂ 500 ਕਿੱਲਾ ਕਿਸੇ ਹੋਰ ਸੰਸਥਾ ਨੇ ਬਿਜਾਉਣੀ ਹੈ। 2300 ਕਿੱਲਾ ਜ਼ਮੀਨ ਜਿਹੜੀ ਭਾਈ ਮਨਜੋਤ ਸਿੰਘ ਦੀ ਸੰਸਥਾ ਵਾ, ਇਹਨਾਂ ਵੱਲੋਂ ਬਿਜਾਈ ਜਾਣੀ ਆ। ਸਾਡੇ ਕੋਲ ਪਹਿਲਾਂ ਵੀ ਬਹੁਤ ਹੋਰ ਸੰਸਥਾਵਾਂ ਆਈਆਂ, ਜਦੋਂ ਇੰਨਾ ਵੱਡਾ ਰਕਬਾ ਦੇਖਦੇ ਸੀ 2300-2400 ਕਿੱਲਾ ਵਾ, ਤਾਂ ਕੋਈ ਹੱਥ ਨਹੀਂ ਸੀ ਪਾਉਂਦਾ, ਕਿਉਂਕਿ ਇੰਨੀ ਵੱਡੀ ਸੇਵਾ ਕਰਨੀ ਬਹੁਤ ਵੱਡੀ ਗੱਲ ਆ। ਲੱਖਾਂ ਰੁਪਈਆਂ ਦੇ ਟਰੈਕਟਰ, ਰਾਤੀਂ ਦੋ ਭਾਈ ਸਾਹਿਬ ਨੇ ਟਰੈਕਟਰ ਨਵੇਂ ਕਢਾ ਕੇ ਲਿਆਂਦੇ ਆ, ਨਵੇਂ ਸੁਪਰ ਸੀਡਰ ਲਿਆਂਦੇ ਆ। ਲੱਖਾਂ ਰੁਪਈਆਂ ਦੇ ਮਸ਼ੀਨਰੀ ਕਢਾ ਕੇ ਤੇ ਲੋਕਾਂ ਦੀਆਂ ਪੈਲੀਆਂ ਦੇ ਵਿੱਚ ਉਹਨੂੰ ਚਲਾਉਣਾ, ਇਹਨੂੰ ਸੇਵਾ ਕਹਿੰਦੇ ਆ। ਕਿਉਂਕਿ ਆਪਦੇ ਵਾਸਤੇ ਤਾਂ ਹਰ ਕੋਈ ਕਰ ਲੈਂਦਾ ਵਾ, ਪਰ ਜਿਹੜਾ ਕਿਸੇ ਵਾਸਤੇ ਕਰਨਾ, ਇਹ ਮਨੁੱਖਤਾ ਦੀ ਸੇਵਾ ਵਾ, ਬਹੁਤ ਵੱਡੀ ਸੇਵਾ। ਸੋ ਡੀਜ਼ਲ ਵੰਡਣ ਦੀ ਸੇਵਾ ਵੀ ਚੱਲ ਰਹੀ ਸੀ ਕਾਫੀ ਦਿਨਾਂ ਦੀ। ਖਾਦ ਬੀਜ ਪਰਸੋਂ ਤੋਂ ਵੰਡ ਰਹੇ ਆ, ਕੱਲ੍ਹ ਵੀ ਵੰਡਿਆ, ਅੱਜ ਵੀ ਵੰਡਿਆ ਗਿਆ। ਜਿਹੜੇ ਰਹਿ ਗਏ ਉਹਨਾਂ ਨੂੰ ਕੱਲ੍ਹ ਵੀ ਦਿੱਤਾ ਜਾਊਗਾ। ਇਹ ਜ਼ਮੀਨਾਂ ਜਿਹੜੀਆਂ ਪਹਿਲਾਂ ਵਾਹੀਆਂ ਵਾ, ਇਹ ਵੀ ਇਹਨਾਂ ਨੇ, ਭਾਈ ਸਾਹਿਬ ਨੇ, ਮਨਜੋਤ ਸਿੰਘ ਜੀ ਨੇ ਟਰੈਕਟਰ ਭੇਜੇ ਸੀ ਆਪਦੇ, ਪਿਛਲੇ 6-7 ਦਿਨ ਹੋ ਗਏ, ਉਹ ਦਿਨ ਪੈਲੀ ਵਾਹ ਵੂਹ ਕੇ ਇੱਦਾਂ ਬਣਾਈਆਂ ਵਾ। ਹੁਣ ਜਿਹੜੀਆਂ ਪੈਲੀਆਂ ਬੀਜਣ ਦੇ ਲਾਇਕ ਹੋ ਗਈਆਂ ਵਾ, ਹੁਣ ਇਹਨਾਂ ਦੇ ਸੰਸਥਾ ਦੇ ਟਰੈਕਟਰ ਸਾਡੇ ਕੋਲ ਆਏ ਆ, ਜਿਨ੍ਹਾਂ ਕੋਲ ਟਰੈਕਟਰ ਨਹੀਂ ਹੈਗੇ, ਨਾਲ ਸੁਪਰ ਸੀਡਰ ਲੈ ਕੇ ਆਪਣੇ ਟਰੈਕਟਰ ਦੇ ਨਾਲ ਇਹਨਾਂ ਨੇ ਜਿਹੜੇ ਛੋਟੇ ਕਿਸਾਨ ਆ, ਜਿਨ੍ਹਾਂ ਕੋਲ ਨਹੀਂ ਸਾਧਨ ਹੈਗੇ, ਉਹਨਾਂ ਨੂੰ ਕਣਕਾਂ ਵੀ ਨਾਲ ਬੀਜ ਕੇ ਦੇਣੀਆਂ ਵਾ। ਸੋ ਬਹੁਤ ਵੱਡੀ ਇਹਨਾਂ ਦੀ ਸੰਸਥਾ ਦੀ ਸੇਵਾ ਵਾ, ਸਾਰੀ ਇਹਨਾਂ ਦੀ ਬਹੁਤ ਵੱਡੀ ਟੀਮ ਆ। ਅਸੀਂ ਸਮੁੱਚੇ ਨਗਰ ਵੱਲੋਂ, ਸਮੁੱਚੀ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ।